ਸੰਗਤ ਜੀ, ਜਿਨ੍ਹਾਂ ਭੈਣਾਂ ਤੇ ਵੀਰਾਂ ਦੇ ਕੇਸ ਝੜ ਗਏ ਆ ਜਾਂ ਫਿਰ ਸਮੇਂ ਤੋਂ ਪਹਿਲਾਂ ਸਫੇਦ ਹੋ ਗਏ ਆ, ਉਹਨਾਂ ਦੇ ਲਈ ਨੁਸਖਾ ਨੋਟ ਕਰ ਲਓ। ਲੈਣਾ ਕੀ ਆਪਨੇ ਜੀ? ਅਮਲਕੀ ਰਸਾਇਣ 100 ਗ੍ਰਾਮ, ਭ੍ਰਿੰਗਰਾਜ 100 ਗ੍ਰਾਮ, ਸਪਤਾਹ ਲੋਹ, ਮੋਤੀ ਪਿਸ਼ਟੀ, ਲੋਹ ਭਸਮ, ਪ੍ਰਵਾਲ ਪੰਚਾਮ੍ਰਿਤ, ਧਨਵੰਤਰੀ ਲੋਹ ਭਸਮ, ਸਾਰੀ 5-5 ਗ੍ਰਾਮ। 1 ਗ੍ਰਾਮ ਚਾਂਦੀ ਦੀ ਭਸਮ ਮਿਲਾ ਕੇ ਇਹਦਾ ਪਾਊਡਰ ਬਣਾ ਲੈਣਾ। ਸਵੇਰੇ ਖਾਲੀ ਪੇਟ ਤਾਜ਼ੇ ਪਾਣੀ ਦੇ ਸੇਵਨ ਕਰਨ ਦੇ ਨਾਲ ਜਿਹੜੇ ਵਾਲ ਝੜ ਜਾਂਦੇ ਆ, ਬਿਲਕੁਲ ਹੀ ਉੱਗ ਆਉਂਦੇ ਆ, ਸਮੇਂ ਤੋਂ ਪਹਿਲਾਂ ਸਫੇਦ ਹੋ ਗਏ ਆ, ਉਹ ਵੀ ਬਿਲਕੁਲ ਕਾਲੇ ਹੋ ਜਾਂਦੇ ਆ ਕੁਝ ਸਮਾਂ ਪਾ ਕੇ। ਤੇ ਕੇਸਾਂ ਦੇ ਵਿੱਚ ਲਾਉਣ ਵਾਸਤੇ ਜਿਹੜਾ ਮਹਾਰਾਣੀ ਤੇਲ ਅਸੀਂ ਤਿਆਰ ਕਰਦੇ ਆ, ਉਹ ਵੀ ਅਸੀਂ ਭੇਜ ਦਿੰਦੇ ਆ ਪਾਰਸਲ ਦੇ ਰਾਹੀਂ। ਕਿਸੇ ਵੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਇਹ ਨੁਸਖਾ ਤਿਆਰ ਕਰਕੇ ਇੱਕ ਵਾਰੀ ਵਰਤ ਕੇ ਵੇਖੋ, ਦੁਬਾਰਾ ਕੇਸ ਜਿਹੜੇ ਬਾਜ਼ਾਰੋਂ ਲਗਵਾਉਂਦੇ ਆ, ਲਗਵਾਉਣ ਦੀ ਜ਼ਰੂਰਤ ਨਹੀਂ ਆ। ਸੰਗਤਾਂ ਦੇ ਭਲੇ ਲਈ ਇਸ ਨੁਸਖੇ ਨੂੰ ਸੰਗਤ ਜੀ ਸ਼ੇਅਰ ਜ਼ਰੂਰ ਕਰਿਓ, ਬਹੁਤ ਹੀ ਵਧੀਆ ਵਾ। ਧੰਨਵਾਦ ਜੀ।